ਜ਼ਾਲਮ ਜਿਹੜੇ ਨੇ ਤੁਰਕ ਸੈਨਾ ਜਾਂ ਪਹਾੜੀ ਰਾਜਿਆਂ ਦੀ ਸੈਨਾ ਜਿਹੜੀ ਆ, ਬੜੇ ਹਮਲੇ ਕਰ ਕਰ ਵੇਖਦੀ ਆ ਗੜ੍ਹੀ ਵੱਲ ਨੂੰ, ਬੜੇ ਹਮਲੇ ਕਰਦੀ ਆ, ਨੁਕਸਾਨ ਹੁੰਦਾ, ਵਾਰ-ਵਾਰ ਚੜ੍ਹਾਈ ਕਰਦੇ ਨੇ, ਅੰਦਰੋਂ ਜਦੋਂ ਤੀਰ ਵੱਜਦੇ, ਗੋਲੀਆਂ ਵੱਜਦੀਆਂ ਤੇ ਵਾਪਸ ਨੂੰ ਦੌੜਦੇ ਨੇ। ਫਿਰ ਅੱਧੇ ਕੋ ਭੱਜ ਜਾਂਦੇ ਆ, ਅੱਧੇ ਕੋ ਲੁਕ ਜਾਂਦੇ ਆ ਤੇ ਅੱਧੇ ਵਿੱਚੋਂ ਮਰ ਜਾਂਦੇ ਆ, ਮਰ ਖੱਪ ਜਾਂਦੇ ਨੇ। ਹੁਣ ਜਦੋਂ ਵਾਰ-ਵਾਰ ਨੁਕਸਾਨ ਹੁੰਦਾ ਨਾ, ਫਿਰ ਇਹ ਜਰਨੈਲ ਜਿਹੜੇ ਨੇ ਮਿਲ ਕੇ ਫਿਰ ਸਲਾਹਾਂ ਕਰਦੇ ਆ। ਖਵਾਜਾ ਮਰਦੂਦ ਹੋ ਗਿਆ, ਬਿਲਾਸਪੁਰੀਆ ਰਾਜਾ ਹੋ ਗਿਆ, ਇਹ ਸਾਰੇ ਇਕੱਠੇ ਹੋ ਕੇ ਸਲਾਹ ਕਰਦੇ ਨੇ, ਬਈ ਆਪਾਂ ਤੇ ਕਹਿੰਦੇ ਸਾਂ ਕਿ 40 ਕੁ ਸਿੰਘ ਨੇ। ਫਿਰ ਕਿਸੇ ਨੇ ਦੱਸਿਆ, ਕਿਉਂਕਿ ਜਿੰਨੇ ਬੰਦੇ ਹੁੰਦੇ ਆ ਨਾ ਪਿਆਰਿਓ, ਉਨੀਆਂ ਸਲਾਹਾਂ ਵੱਧ ਜਾਂਦੀਆਂ। ਜਿੰਨੇ ਬੰਦੇ ਹੋਣ ਉਨੀਆਂ ਹੀ ਸਲਾਹਾਂ ਵੀ ਵੱਧ ਜਾਂਦੀਆਂ ਨੇ, ਉਨੀਆਂ ਗੱਲਾਂ ਵੀ ਵੱਧ ਜਾਂਦੀਆਂ। ਤੇ ਇੱਕ ਗੱਲ ਜਿਹੜੀ ਹੁੰਦੀ ਇੱਦਾਂ ਆ, ਪਰ ਉਹਨੂੰ ਪਿਆਰ ਹੋਰ ਤਰੀਕੇ ਦੇ ਨਾਲ ਬੰਦਾ ਦੱਸ ਦਿੰਦਾ। ਕਹਿਣ ਲੱਗੇ ਸੁਣਿਆ ਸੀ ਅੰਦਰ ਇੰਨੇ ਕੁ ਸਿੰਘ ਨੇ ਮਹਾਰਾਜ ਦੇ ਨਾਲ। ਇੱਕ ਕਹਿਣ ਲੱਗਾ ਨਹੀਂ, ਮੈਨੂੰ ਲੱਗਦਾ ਅੰਦਰ 50 ਦੇ ਕਰੀਬ ਸਿੰਘ ਨੇ। ਇੱਕ ਕਹਿੰਦਾ ਯਾਰ 50, ਮੈਨੂੰ ਲੱਗਦਾ 50 ਤੋਂ ਵੀ ਉੱਪਰ ਤਕਰੀਬਨ 60-70 ਹੋਣੇ ਨੇ। ਇੱਕ ਆਣ ਕੇ ਫਿਰ ਇੱਕ ਨੇ ਦੱਸਿਆ, ਕਹਿਣ ਲੱਗਾ ਰਾਤ ਸ਼ਾਮ ਦੇ ਵੇਲੇ ਵੀ ਸ਼ਬਦ ਪੜ੍ਹਦੀ ਸੰਗਤ ਅੰਦਰ ਗਈ, ਬੜੀ ਬੜੀ ਸੰਗਤ ਅੰਦਰ ਗਈ। ਇੱਦਾਂ ਗੱਲਾਂ ਕਰਦੇ ਆਪਸ ਦੇ ਵਿੱਚ। ਭਾਈ ਵੀਰ ਸਿੰਘ ਜੀ ਕਹਿੰਦੇ ਇੱਦਾਂ ਗੱਲਾਂ ਕਰਦੇ ਕਿ ਗਲੀ ਦੇ ਵਿੱਚ ਹੋਰ ਵੀ ਸੰਗਤ ਗਈ ਆ, ਸਿੰਘ ਹੋਰ ਵੀ ਗਏ ਨੇ ਬੜੇ ਇਕੱਠੇ ਹੋ ਕੇ। ਪਿਆਰੋ ਗੱਲਾਂ ਹੁਣ ਵਧਣਗੀਆਂ ਜਦੋਂ ਅੰਦਰੋਂ ਇੱਕ ਨੂੰ ਸਤਿਗੁਰੂ ਨੇ ਇੱਦਾਂ ਦਾ ਬਣਾ ਤਾ ਕਿ ਇੱਕ ਹੀ 1.25 ਲੱਖ ਵਰਗਾ ਹੋ ਗਿਆ, ਤੇ ਆਪੇ ਹੀ ਹੁਣ ਦਿਮਾਗ 'ਤੇ ਫਿਰਨਾ ਹੀ ਆ ਕਿ ਨਹੀਂ 40 ਨਹੀਂ ਅੰਦਰ 50 ਨੇ, 50 ਨਹੀਂ 60 ਨੇ, 60 ਨਹੀਂ 70 ਨੇ। ਹੁਣ ਇੱਦਾਂ ਦੀਆਂ ਗੱਲਾਂ ਤੁਰਦੇ ਨੇ ਆਪਸ ਦੇ ਵਿੱਚ। ਕਿਉਂ? ਕਿਉਂਕਿ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਦੇ ਵਿੱਚ ਐਸੀ ਤਾਕਤ ਭਰ ਦਿੱਤੀ ਕਿ ਗੁਰੂ ਸਾਹਿਬ ਕਹਿੰਦੇ ਨੇ, ਸਤਿਗੁਰੂ ਮਹਾਰਾਜ ਕਹਿੰਦੇ, ਜਬ ਲਗ ਖਾਲਸਾ ਰਹਿ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਮੈਂ ਆਪਣਾ ਸਾਰਾ ਤੇਜ ਪ੍ਰਤਾਪ ਪ੍ਰਚੰਡ ਜਿਹੜਾ ਨਾ, ਆਪਣਾ ਸਾਰਾ ਹੀ ਮੈਂ ਖਾਲਸੇ ਦੇ ਅੰਦਰ ਭਰ ਦਾਂਗਾ। ਕਦੋਂ? ਜਦੋਂ ਮਹਾਰਾਜ ਕਹਿੰਦੇ ਨਿਆਰਾ ਰਵੇਗਾ, ਜਦੋਂ ਇਹ ਸਾਡੇ ਦੱਸੇ ਹੋਏ ਕਦਮ ਤੇ ਕਦਮ ਧਰਦਾ ਚੱਲੇਗਾ, ਉਦੋਂ ਮੈਂ ਆਪਣਾ ਤੇਜ ਪ੍ਰਤਾਪ ਇਹਨੂੰ ਦੇਵਾਂਗਾ, ਭਾਵ ਆਪਣਾ ਰੂਪ ਜਿਹੜਾ ਇਹਨੂੰ ਦੇ ਦਿਆਂਗਾ। ਤੇ ਆਪੇ ਉਹਨਾਂ ਨੂੰ ਲੱਗਣਾ ਸੀ ਕਿ ਅੰਦਰ ਖੋਰੇ ਕਿੰਨੇ ਕੁ ਨੂੰ ਹੁਣ ਭੈ ਖਾਂਦੇ ਨੇ। ਤੇ ਫਿਰ ਕਹਿੰਦੇ ਨੇ ਖਵਾਜਾ ਖਿਜ਼ਰ ਜਿਹੜਾ ਉਹ ਆਖਣ ਲੱਗਾ ਬਈ ਸਰਦਾਰੋ, ਆਪਾਂ ਉਦਣ ਵੀ ਵਿਚਾਰ ਕੀਤੀ ਸੀ। ਉਹ ਕਹਿਣ ਲੱਗਾ, ਕਹਿੰਦਾ ਸਰਦਾਰੋ ਮੇਰੀ ਸੁਣੋ ਗੱਲ, ਇਹ guru gobind singh ji ਨੂੰ ਗ੍ਰਿਫਤਾਰ ਕਰ ਲੈਣਾ ਜਾਂ ਮਾਰ ਲੈਣਾ ਕੋਈ ਵੇਲ ਦੇ ਨਾਲ ਲੱਗਾ ਹੋਇਆ ਫਲ ਤੋੜ ਕੇ ਖਾਣ ਵਰਗੀ ਚੀਜ਼ ਨਹੀਂ ਹੈਗੀ। ਗੁਰੂ ਇੱਕ ਬੜਾ ਵੱਡਾ ਸੂਰਮਾ ਆ, ਜਿਸ ਗੁਰੂ ਦੇ ਨਾਲ ਸਾਡੀ ਜੰਗ ਚੱਲਦੀ ਪਈ ਹੈ। ਵੇਖੋ ਇਹ ਉਹੀ ਗੁਰੂ ਹੈ ਜਿਹਨੂੰ ਆਪਾਂ ਅਨੰਦਪੁਰ ਸਾਹਿਬ 8-9 ਮਹੀਨੇ ਘੇਰੀ ਰੱਖਿਆ, ਪਰ ਇਸ ਸੂਰਮੇ ਨੇ ਈਨ ਨਹੀਂ ਮੰਨੀ, ਆਪਣੇ ਗੋਡੇ ਨਹੀਂ ਟੇਕੇ, ਸਿਰ ਨਹੀਂ ਝੁਕਾਇਆ, ਚੜ੍ਹਦੀ ਕਲਾ ਦੇ ਵਿੱਚ ਰਿਹਾ। ਵੇਖੋ ਆਪਾਂ ਕਿੰਨਾ ਫਰੇਬ ਕੀਤਾ, ਆਪਾਂ ਕਿੰਨਾ ਉੱਥੇ ਛਲ ਕਰਦੇ ਰਹੇ, ਕਪਟ ਕਰਦੇ ਰਹੇ, ਪਰ ਇੱਕ ਨਹੀਂ ਚੱਲੇ। ਜੇਕਰ ਇਹਨੇ ਅਨੰਦਪੁਰ ਸਾਹਿਬ ਛੱਡਿਆ ਹੈ ਤੇ ਕਿਉਂ ਛੱਡਿਆ?
ਸਾਡੇ ਕਪਟ ਦੇ ਕਾਰਨ ਆਪਾਂ ਕੀ ਕੀਤਾ, ਆਪਾਂ ਧਰਮ ਦੀਆਂ ਸੋਹਾਂ ਚੁੱਕੀਆਂ ਨੇ। ਮੈਂ ਕਹਿੰਦਾ ਜੇ ਹੁਣ ਧਰਮ ਦੀਆਂ ਸੋਹਾਂ ਚੁੱਕੀਆਂ ਤੇ ਆਪਣੀਆਂ ਸੋਹਾਂ ਕਿਤੇ ਖਰਾਬ ਨਾ ਹੋ ਜਾਣ। ਆਪਾਂ ਜਿਹੜਾ ਮੁੱਕਰੇ ਆ, ਸੋਹਾਂ ਖਾ ਕੇ ਮੁੱਕਰ ਗਏ ਆ ਨਾ, ਹੁਣ ਕਿਤੇ ਇਹ ਅਜਾਈ ਨਾ ਜਾਣ, ਹੁਣ ਜੰਗ ਜਿੱਤਣੀ ਹੈ। ਪਰ ਨਾਲ ਮੈਂ ਵੀ ਸਮਝਾਉਣਾ ਤੁਹਾਨੂੰ ਕਿ ਜੰਗ ਜਿੱਤਣੀ ਸੌਖੀ ਨਹੀਂ। ਪਰ ਨਾਲ ਮੈਂ ਇਹ ਵੀ ਗੱਲ ਤੁਹਾਨੂੰ ਦੱਸ ਰਿਹਾ ਵਾਂ, ਗੁਰੂ ਸੂਰਮਾ ਇੰਨਾ ਕੁ ਹੈ, ਇੰਨਾ ਵੱਡਾ ਸੂਰਮਾ ਹੈ, ਫਿਰ ਧਰਮ ਦੀ ਵੀਰਤਾ ਵੇਖੋ ਇਹਨਾਂ ਦੀ। ਕਿੰਨਾ ਸਮਾਂ ਹੋ ਗਿਆ ਸਾਡੇ ਨਾਲ ਜੰਗ ਕਰਦਿਆਂ, ਇੱਕ ਵਾਰੀ ਵੀ ਕੋਈ ਕਪਟ ਨਹੀਂ ਕੀਤਾ, ਧੋਖੇ ਦੇ ਨਾਲ ਇੱਕ ਵੀ ਸਾਡਾ ਬੰਦਾ ਨਹੀਂ ਮਾਰਿਆ। ਹੁਣ ਜਦੋਂ ਥੱਲਿਓ ਆਪਾਂ ਹਮਲਾ ਕਰਨ ਜਾਂਦੇ ਹਾਂ, ਉਦੋਂ ਹੀ ਮਾਰ ਪੈਂਦੀ ਆ, ਖੜਿਆਂ ਨੂੰ ਕੁਝ ਨਹੀਂ ਕਹਿੰਦਾ। ਜੇ ਆਪਾਂ ਖੜੇ ਆ ਨਾ ਮੈਦਾਨ ਵਿੱਚ, ਸਾਨੂੰ ਕੁਝ ਕਹਿੰਦਾ ਹੀ ਨਹੀਂ। ਸਾਡੇ ਤੀਰ ਉਦੋਂ ਵੱਜਦਾ, ਸਾਡੇ ਗੋਲੀ ਉਦੋਂ ਵੱਜਦੀ ਪਈ ਆ ਜਦੋਂ ਆਪਾਂ ਤਾਂਹ ਨੂੰ ਚੜ੍ਹਦੇ ਹਾਂ, ਗੜੀ ਨੂੰ ਜਾਂਦੇ ਹਾਂ। ਇਸ ਕਰਕੇ ਮੇਰੀ ਸਲਾਹ ਆ ਤੁਹਾਨੂੰ ਸਾਰਿਆਂ ਨੂੰ ਭਾਈ, ਇੱਦਾਂ ਕਰੀਏ ਕਿ ਇਹ ਗੜ੍ਹੀ ਤੇ ਛੋਟੀ ਜਿਹੀ, ਅੰਦਰ ਕਿੰਨਾ ਕੁ ਸਮਾਨ ਹੋਏਗਾ। ਅਨੰਦਪੁਰ ਸਾਹਿਬ ਵੱਡਾ ਸੀ, ਕਿਲ੍ਹੇ ਬਣੇ ਹੋਏ ਸਨ, ਪਰ ਇਹ ਗੜ੍ਹੀ ਤੇ ਛੋਟੀ ਜਿਹੀ ਹੈ, ਕਿੰਨਾ ਕੁ ਖਾਣ ਪੀਣ ਹੈ, ਅਕਸਰ ਅੰਦਰ ਖਾਣਾ ਪੀਣਾ ਦਾਣਾ ਪਾਣੀ ਮੁੱਕਣਾ ਹੀ ਹੈ, ਤੇ ਅੰਦਰ ਸਿੰਘ ਵੀ ਹੁਣ ਥੋੜ੍ਹੇ ਹੀ ਨੇ। ਤੇ ਮੈਂ ਤੁਹਾਨੂੰ ਇਹ ਗੱਲ ਕਹਿੰਦਾ, ਆਪਾਂ ਥੋੜ੍ਹਾ ਸਮਾਂ ਰੁਕੀਏ, 2 ਨਹੀਂ ਤੇ 4 ਦਿਨ, 1 ਨਹੀਂ ਤੇ 2 ਦਿਨ, ਇੱਦਾਂ ਕਰਦੇ ਆ ਅਕਸਰ ਤੇ ਇਹਨਾਂ ਨੂੰ ਹਾਰ ਮੰਨਣੀ ਪੈਣੀ। ਮੈਂ ਇਹ ਗੱਲ ਕਹਿ ਰਿਹਾ, ਬੇਸ਼ੱਕ ਗੁਰੂ ਬੜਾ ਸੂਰਮਾ ਹੈ, ਬੜੀ ਇਹਨਾਂ ਨੇ ਵੱਡੀ ਜੰਗ ਕਰਕੇ ਵਿਖਾ ਦਿੱਤੀ ਥੋੜ੍ਹੇ ਬੰਦਿਆਂ ਦੇ ਨਾਲ, ਪਰ ਮੈਂ ਕਹਿ ਰਿਹਾ ਆਪਾਂ ਬੜੇ ਬੇਓੜਕੇ ਆ, ਆਪਾਂ ਬਹੁਤ ਜ਼ਿਆਦਾ ਵੱਡੀ ਤਾਦਾਦ ਵਿੱਚ ਆ। ਵੇਖੋ ਕਿੰਨੀ ਕੋਹਾਂ ਤੱਕ ਆਪਣੀ ਫੌਜ ਜਿਹੜੀ ਫੈਲੀ ਹੋਈ ਹੈ। ਇਸ ਕਰਕੇ ਮੈਂ ਇਹ ਗੱਲ ਕਹਿੰਦਾ, ਗੁਰੂ ਦੇ ਕੋਲ ਮੁੱਠੀ ਭਰ ਸਿੰਘ ਨੇ, ਥੋੜ੍ਹੇ ਜਿਹੇ ਨੇ, ਇਹਨਾਂ ਦੀ ਹਾਰ ਪੱਕੀ ਹੈ, ਸਾਡੀ ਜਿੱਤ ਪੱਕੀ ਹੈ। ਇਸ ਕਰਕੇ ਕੋਈ ਮੂਰਖਤਾ ਨਾ ਕਰੋ, ਥੋੜ੍ਹਾ ਜਿਹਾ ਠਹਿਰਾਓ ਦਿਓ ਆਪਣੇ ਆਪ ਦੇ ਵਿੱਚ। ਸੋ ਜਦੋਂ ਇੱਦਾਂ ਦੀਆਂ ਗੱਲਾਂ ਸੁਣਦੇ ਨੇ, ਕਿਉਂਕਿ ਪਿਆਰਿਓ ਆਪ ਮੁਹਾਰੇ ਹੁਣ ਗੁਰੂ ਹੈ ਹੀ ਸਿਫਤ ਦਾ ਸੂਰਮਾ। ਸਤਿਗੁਰੂ ਮਹਾਰਾਜ ਕਿਰਪਾ ਕਰਦੇ ਨਾ, ਆਪਾਂ ਬਾਣੀ ਵੀ ਪੜ੍ਹ ਰਹੇ ਸਾਂ, ਸਦਾ ਸਿਫਤ ਸਲਾਹ ਤੇਰੇ ਨਾਮ ਮਨ ਵਸਾਵੇ। ਮੈਂ ਕਹਿੰਦਾ ਦੁਸ਼ਮਣਾਂ ਦੇ ਮੂੰਹ ਚੋਂ ਆਪਣੇ ਆਪ ਹੀ ਸਿਫਤ ਨਿਕਲੀ ਜਾਂਦੀ guru gobind singh ਮਹਾਰਾਜ ਦੀ। ਆਪੇ ਕਹੀ ਜਾਂਦੇ ਨੇ ਗੁਰੂ ਬੜਾ ਸੂਰਮਾ ਜੇ, ਗੁਰੂ ਦੇ ਅੰਦਰ ਗੁਰੂ ਧਰਮੀ ਬੜਾ ਜੇ। ਇੱਦਾਂ ਦੀਆਂ ਗੱਲਾਂ ਆਪਣੇ ਆਪ ਦੁਸ਼ਮਣ ਦੇ ਮੂੰਹ ਦੇ ਵਿੱਚੋਂ guru gobind singh ਮਹਾਰਾਜ ਦੀ ਸਿਫਤ ਨਿਕਲਦੀ ਹੈ। ਆਪਣਿਆਂ ਤੇ ਕਰਨੀ ਕਰਨੀ, ਪਰ ਜਿਹੜੇ ਵਿਰੋਧੀ ਨੇ ਉਹ ਵੀ ਸਿਫਤ ਕਰੀ ਜਾਂਦੇ ਨੇ। ਤੇ ਪਿਆਰਿਓ ਇੱਦਾਂ ਉਹ ਜਦੋਂ ਗੱਲਾਂ ਦੱਸਦਾ ਫਿਰ ਕਈ ਤਰ੍ਹਾਂ ਦੇ ਹਮਲੇ ਕਰਦੇ ਨੇ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੀ ਇਸ ਪੋਥੀ ਦੇ ਅੰਦਰ ਨਾ ਇੱਥੇ ਪਿਆਰਿਓ ਲਿਖਿਆ ਹੋਇਆ, ਮੈਂ ਆਪ ਜੀ ਨੂੰ ਪੜ੍ਹ ਕੇ ਸੁਣਾਨਾ ਕਿ ਜਦੋਂ ਉਹ ਨਗਾਰੇ ਵੱਜਦੇ ਨੇ, ਜਦੋਂ ਉਹ ਤਫੰਗਾਂ ਚੱਲਦੀਆਂ, ਬੰਦੂਕਾਂ ਚੱਲਦੀਆਂ, ਤੀਰ ਚੱਲਦੇ ਨੇ, ਉਹਨਾਂ ਦੇ ਬਾਰੇ ਲਿਖਿਆ ਗਿਆ। ਕਹਿੰਦੇ ਹਮਲਿਆਂ ਤੇ ਹਮਲੇ ਬੜੇ ਹੁੰਦੇ ਨੇ ਘਮਸਾਨ ਦੇ, ਤੇ ਪਿਆਰਿਓ ਢੋਲ ਢਮੱਕੇ ਮਾਰੂ ਦੇ ਵਾਜੇ, ਇੱਕ ਅਨਰਥ ਮਚ ਗਿਆ ਸੀ। ਕਿਉਂਕਿ ਹੁਣ ਬੇਸ਼ੱਕ ਉਹਨੇ ਦੱਸਿਆ ਕਿ ਆਪਾਂ 2 ਦਿਨ ਰੁਕੀਏ, ਪਰ ਉਹ ਹੁਣ ਇੰਨੀ ਭੀੜ ਆ, ਉਹਨੂੰ ਰੋਕਣਾ ਕਿਤੇ ਸੌਖਾ।
ਇੰਨੀ ਭੀੜ ਨੂੰ ਰੋਕਣਾ ਸੌਖਾ ਸੀ? ਹੁਣ ਪਿਆਰਿਓ ਕਹਿੰਦੇ ਨੇ, ਹਲਾ ਹਲੇ ਭਟ ਜੁਟੇ ਭੜਥੂ ਮਚਿਆ, ਚੜੇ ਕੰਧਪੁਰ ਸੁੱਟੇ ਮੁੰਡਿਆ ਹੇਠ ਵੇ। ਬੜਾ ਪਿਆਰੇ ਭੜਥੂ ਮਚਿਆ। ਜਿਹੜੇ ਹੁਣ ਉਹ ਕੋਸ਼ਿਸ਼ ਕਰਦੇ ਆ ਕਿ ਉਹ ਦੀਵਾਰ ਨੂੰ ਨਾ ਤਾਂ ਚੜ੍ਹਦੇ ਨੇ, ਪੌੜੀ ਲਾਉਂਦੇ, ਕਦੀ ਕਦੀ ਕੁਝ ਕਰਦੇ ਨੇ, ਪਰ ਕਹਿੰਦੇ ਫਿਰ ਉਹ ਜਦ ਜਿਹੜੇ ਤਾਂ ਚੜ੍ਹਦੇ ਕਿਸੇ ਨੂੰ ਤੇ ਤਲਵਾਰ ਵੱਜਦੀ, ਜਦੋਂ ਆ ਮੁੰਡੀ ਕੱਟ ਜਾਂਦੀ ਹੈ, ਸਿਰ ਕੱਟਿਆ ਜਾਂਦਾ, ਕਿਸੇ ਦੇ ਤੀਰ, ਕਿਸੇ ਦੇ ਨੇਜਾ ਬਰਛਾ, ਇੱਦਾਂ ਦੇ ਜੋ ਵਾਰ ਪੈਂਦੇ ਤੇ ਹੇਠਾਂ ਡਿੱਗਦੇ ਨੇ। ਮੁੰਡਿਆ ਹੇਠ ਵੇ ਕੇਤਕ ਪਚ ਪਚ ਹੁੱਟੇ ਘਾਇਲ ਗਿਰ ਪਰੇ, ਮਰੇਗੇ ਪ੍ਰਾਣ ਨਿਖੁੱਟੇ ਟਟਰ ਫੁੱਟਕੇ, ਨੇਜੇ ਬੰਬਲਿਆਲੇ ਟੁੱਟਨ ਤੋੜਤੇ, ਰੁੰਡ ਮੁੰਡ ਵੱਡ ਢਾਲੇ, ਲੋਥੈਂ ਗੁੱਥੀਆਂ ਪਹੁੰਚੇ ਬੇਰ ਮੁਛਾਲੇ, ਨੰਗੇ ਖੜਗ ਲੈ ਗਹਿ ਕੇ ਹੱਥੀਂ ਢਾਲੇ, ਸਨਮੁਖ ਆਮਦੇ ਭੇੜੇ ਭੇੜ ਭਟ ਭਾਰੇ, ਭਬਕੈ ਭੀਖਣਾ ਭਕ ਭਕ ਘਾਵ ਪੁਕਾਰੇ, ਸ਼ਰੋਣਤ ਨਿਕਸ ਕੇ ਰਹਿ ਗਏ ਨੈਣ ਉਗਾਰੇ, ਮਾਨੋ ਦੇਖਦੇ ਲਹੂ ਬਹੇ ਪਨਾਰੇ, ਛਿਤ ਰੰਗੀਨ ਕਰ। ਜਿਵੇਂ ਆਪਾਂ ਛੱਤਾਂ ਦੇ ਉੱਪਰ ਪਰਨਾਲੇ ਰੱਖੇ ਹੁੰਦੇ ਆ ਤੇ ਮੀਂਹ ਪੈਂਦਾ ਤੇ ਪਰਨਾਲੇ ਕਿੱਦਾਂ ਵਹਿੰਦੇ, ਕਹਿੰਦੇ ਇੱਦਾਂ ਜਦੋਂ ਫੱਟ ਪੈਂਦੇ ਆ ਨਾ ਪਿਆਰਿਓ, ਤੇ ਪਰਨਾਲਿਆਂ ਦੀ ਤਰ੍ਹਾਂ ਖੂਨ ਵਹਿੰਦਾ, ਪਰਨਾਲਿਆਂ ਦੇ ਵਾਂਗ। ਸਿਰ ਤਲਵਾਏ ਡਿੱਗੇ ਜਿਉ ਨਟ ਬਾਜੀਆਂ, ਬਸਤਰ ਲੋਹੂ ਭਿੱਗੇ ਖੇਲਤ ਫਾਗ ਜਿਉ, ਧਾਏ ਕੰਧ ਸੋ ਲੱਗੇ ਘਾਵਨ ਤੇ ਡਰੇ, ਕਿਤਕ ਮਾਰ ਪਿਖ ਭੱਗੇ ਭੇਰੂ ਭੈ ਕਰੇ। ਇੱਦਾਂ ਕਹਿੰਦੇ ਜਿਹੜਾ ਵੀ ਹੱਲਾ ਆਉਂਦਾ ਹੈ ਸਿੰਘਾਂ ਦੇ ਵੱਲ ਨੂੰ ਪਿਆਰੋ, ਇੱਦਾਂ ਦਾ ਦ੍ਰਿਸ਼ ਬਣ ਜਾਂਦਾ ਕਿ ਕਮਜ਼ੋਰ ਦਿਲ ਵਾਲੇ ਜਿਹੜੇ ਨੇ ਉੱਥੋਂ ਭੱਜ ਉੱਠਦੇ, ਉਹਨਾਂ ਦੇ ਕੋਲੋਂ ਉਹ ਖੂਨ ਜਿਹੜਾ ਵੇਖਿਆ ਨਹੀਂ ਜਾਂਦਾ, ਕਿਉਂਕਿ ਲਾਲਚਾਂ ਦੇ ਵੱਸ ਦੇ ਵਿੱਚ ਤੇ ਉਹ ਆਏ ਹੋਏ ਸਨ ਕਿ ਜਦੋਂ ਫੌਜ ਜਿੱਤੇਗੀ ਤੇ ਸਾਨੂੰ ਸਾਜੋ ਸਮਾਨ ਮਿਲੇਗਾ, ਦੌਲਤਾਂ ਜ਼ਗੀਰਾਂ ਮਿਲਣਗੀਆਂ। ਪਰ ਪਿਆਰਿਓ ਅੱਗੋਂ ਸਿੰਘਾਂ ਸੂਰਮਿਆਂ ਨੇ ਐਸੇ ਜੌਹਰ ਵਿਖਾਏ ਹੈ ਕਿ ਇਹ ਪਿਛਾਂਹ ਹੋ ਜਾਂਦੇ ਨੇ। ਵਾਰ-ਵਾਰ ਵਾਰ-ਵਾਰ ਇਹਨਾਂ ਨੂੰ ਸਲਾਹਾਂ ਕਰਨ ਤੇ ਮਜਬੂਰ ਹੋਣਾ ਪੈਂਦਾ। ਅੰਦਰ ਗੁਰੂ ਸਾਹਿਬ ਨੇ ਇੱਕੋ ਵਾਰ ਸਲਾਹ ਕਰਕੇ ਸਿੰਘਾਂ ਨੂੰ ਅੰਦਰ ਮੋਰਚੇ ਸੰਭਾਲ ਦਿੱਤੇ ਨੇ। ਇਹਨਾਂ ਨੂੰ ਵਾਰ-ਵਾਰ ਵਾਰ-ਵਾਰ ਪਿਆਰਿਓ ਬਾਹਰੋਂ ਸਲਾਹਾਂ ਕਰਨੀਆਂ ਪੈਂਦੀਆਂ ਕਿ ਆਪਾਂ ਇੱਦਾਂ ਹਮਲਾ ਕਰੀਏ, ਇੱਦਾਂ ਨਹੀਂ ਇੱਦਾਂ ਕਰੀਏ। ਤਰੀਕੇ ਬੜੇ ਵਰਤਦੇ ਨੇ, ਪਰ ਕੋਈ ਵੀ ਪਿਆਰਿਓ ਕੰਮ ਨਹੀਂ ਆਉਂਦਾ। ਅਖੀਰ ਕਹਿੰਦੇ ਨੇ ਫੇਰ ਤੋਂ ਦੁਬਾਰਾ ਸਲਾਹ ਹੋਈ ਹੈ। ਖਵਾਜਾ ਮਰਦੂਦ, ਨਾਹਰ ਖਾਂ, ਇਹ ਸਾਰੇ ਜਰਨੈਲ ਵੱਡੇ ਵੱਡੇ ਇਕੱਠੇ ਹੋ ਕੇ ਸਲਾਹਾਂ ਕੀਤੀਆਂ ਕਿ ਆਪਾਂ ਹੁਣ ਆਪ ਨੇੜੇ ਹੋ ਕੇ ਤੇ ਪੌੜੀ ਲਾ ਕੇ ਤੇ ਤਾਂ ਚੜ੍ਹੀਏ ਦੀਵਾਰ ਤੇ।
ਕਿਉਂ? ਉਹ ਸਾਹਮਣਿਓਂ ਵੇਖੋ guru gobind singh ji ਉਹ ਤੀਰ ਮਾਰਦੇ ਆ ਨਾ ਇੱਕ ਜਦੋਂ, ਤੇ ਕਈ ਕਈ ਸਾਡੇ ਫੌਜ ਜਿਹੜੀ ਉਹਨਾਂ ਦੇ ਸਰੀਰਾਂ ਨੂੰ ਵਿੰਨ ਕੇ ਜਾਂਦਾ ਉਹਨਾਂ ਦਾ ਤੀਰ, ਪਰ ਉਹ ਵਾਧੂ ਤੀਰ ਵੀ ਨਹੀਂ ਚਲਾ ਰਹੇ, ਪਰ ਸਾਨੂੰ ਪਤਾ ਸਾਹਮਣੇ ਨੇ, ਤੇ ਆਪਾਂ ਕਿਉਂ ਨਾ ਉਸ ਪਾਸੇ ਨੂੰ ਚੱਲੀਏ, ਪੌੜੀ ਲਾ ਕੇ ਪਹਿਲਾਂ ਉੱਧਰ ਨੂੰ ਜਾਣ ਦਾ ਯਤਨ ਕਰੀਏ। ਸੋ ਇੱਦਾਂ ਇਹਨਾਂ ਨੇ ਸਲਾਹ ਕੀਤੀ ਹੈ। ਤੇ ਪਿਆਰਿਓ, ਆਪਾਂ ਕੱਲ੍ਹ ਨੂੰ ਇਸ ਵਿਚਾਰ ਨੂੰ ਸਾਂਝ ਪਾਉਣ ਦਾ ਯਤਨ ਕਰਾਂਗੇ ਇਸ ਵਿਚਾਰ ਦੇ ਨਾਲ, ਕਿਉਂਕਿ ਮੈਂ ਉੱਦਣ ਵੀ ਬੇਨਤੀ ਕੀਤੀ, ਜਦੋਂ ਦਿਨ ਚੱਲਦੇ ਹੁੰਦੇ ਯਤਨ ਕਰੀਦਾ ਸੰਖੇਪ ਜਿਹੀ ਛੋਟੀ ਵਿਚਾਰ ਹੋ ਜਾਵੇ, ਪਰ ਆਪਾਂ ਇਹਨੂੰ ਖੋਲ੍ਹ ਕੇ ਵਿਚਾਰਨ ਦਾ ਯਤਨ ਕਰਨਾ, ਕਿਉਂਕਿ 10 ਲੱਖ ਦੀ ਫੌਜ ਆ ਤੇ ਅੰਦਰ 40 ਨੇ। ਆਪਾਂ ਇਹਨੂੰ ਅੱਧੇ ਘੰਟੇ ਦੇ ਵਿੱਚ ਵਿਚਾਰ ਕੇ ਪਰਾ ਕਰਦੇ ਹਾਂ, ਪਰ ਸਾਰੀ ਜ਼ਿੰਦਗੀ ਵੀ ਇਹਨੂੰ ਵਿਚਾਰਦੇ ਰਹੀਏ ਨਾ, ਉਹਨਾਂ ਦੀ ਸਿਫਤ ਸਾਰੀ ਉਮਰ ਵੀ ਕਰਦੇ ਰਹੀਏ ਤਾਂ ਵੀ ਨਹੀਂ ਹੋ ਸਕਦੀ। ਇਸ ਕਰਕੇ ਯਤਨ ਕਰੀਏ ਜਿੰਨੀ ਵੀ ਇਸ ਵਿਚਾਰ ਨੂੰ ਆਪਾਂ ਖੋਲ੍ਹ ਕੇ ਕਰ ਸਕੀਏ, ਸਾਡੇ ਸੀਨੇ ਦੇ ਅੰਦਰ ਉਹ ਯਾਦ ਵਸ ਸਕੇ, ਉਹ ਯਾਦ ਘਰ ਘਰ ਜਾਵੇ ਕਿ ਕਿਵੇਂ ਸਾਡੇ ਵੱਡਿਆਂ ਨੇ ਜ਼ੁਲਮ ਦੇ ਸਾਹਮਣੇ ਟੱਕਰ ਲਈ ਹੈ। ਸੋ ਸਤਿਗੁਰੂ ਮਹਾਰਾਜ ਕਿਰਪਾ ਕਰਨ। ਪਿਆਰੇ, ਭੁੱਲਾਂ ਚੁੱਕਾਂ ਦੀ ਖਿਮਾ।